ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ ਬਾਈ। ਤੇ ਅੱਜ ਮਿੱਤਰੋ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਦੋ ਸੌ ਇਕਤਾਲੀ। ਕਈ ਦਿਨਾਂ ਦੇ ਬਾਈ ਵੀਰਾਂ ਦੇ ਫੋਨ ਆਈ ਜਾਂਦੇ ਤੇ ਬਾਈ ਵੀ ਦੋ ਸੌ ਇਕਤਾਲੀ ਨਹੀਂ ਆਇਆ, ਬਹੁਤ ਟਾਈਮ ਹੋ ਗਿਆ, ਤੇ ਦੋ ਸੌ ਇਕਤਾਲੀ ਲੈ ਆਇਆ ਬਾਈ ਤੁਹਾਡੇ ਵਾਸਤੇ। ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਇਕਤਾਲੀ ਲੈਣ ਦਾ ਤਾਂ ਟਰੈਕਟਰ ਵੀਡੀਓ ਪੂਰੀ ਦੇਖ ਲਿਓ ਬਾਈ।
ਠੀਕ ਹੈ ਜੀ।
ਆਪਾਂ ਤੁਹਾਨੂੰ ਟਰੈਕਟਰ ਬਾਰੇ ਸਾਰੀ ਜਾਣਕਾਰੀ ਦਿੰਨੇ ਆ। ਤੇ ਲੋ ਬਾਈ, ਸਭ ਤੋਂ ਪਹਿਲਾਂ ਮਿਲੋ ਅਮਨ ਵੀਰ ਨੂੰ।
ਹਾਂਜੀ ਹਾਂ।
ਹੋਰ ਵੀਰੇ ਠੀਕ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ ਵਧੀਆ।
ਕੋਈ ਸਵੇਰ ਜਾਂ ਹੁਣ ਹੁਣ ਆਉਣ ਲੱਗਿਆ ਜੀ ਅੱਜ।
ਅੱਜ ਬਾਈ ਗਰਮੀ ਖਾਸੀ ਆਈ ਹੋਈ ਬਾਈ ਨੂੰ ਅੱਜ,
ਗਰਮੀ ਬਾਈ ਵਧੀ ਜਾਂਦੀ ਦਿਨ ਪਰ ਦਿਨ, ਹੁਣ ਤੈਨੂੰ ਪਤਾ ਹੀ ਆ ਕਿ ਨਹੀਂ?
ਵਧੀ ਜਾਂਦੀ ਹਨਾ।
ਹਾਂ,
ਉਹ ਬੈਠਾ ਬਾਈ ਮਾਮੇ ਦਾ ਮੁੰਡਾ ਵਿਚਾਰਾ ਅੱਜ ਸਾਈਡ ਤੇ। ਕਿਆ ਹਾਲ ਆ ਵੀਰੇ?
ਇਹਨੂੰ ਗਰਮੀ ਜ਼ਿਆਦਾ ਲੱਗਦੀ ਵੀਰ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਕਰ।
ਇਹ ਪਲਾਂਟਰੀ ਗੇਅਰ ਆ, ਇਹ
ਹਾਂ
ਹੂੰ
ਪਲਾਂਟਰੀ ਉਹ ਆ ਚੱਕੇ ਉਹਦੇ ਟਾਇਰ।
ਲੈ ਬਾਈ ਲਾਡੀ ਬਾਈ ਨੂੰ ਮਿਲੋ। ਹੋ ਲਾਡੀ ਵੀਰੇ ਠੀਕ ਆ ਬਾਈ?
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ? ਐਨ ਵਧੀਆ ਬਾਈ, ਠੀਕ ਠਾਕ ਜੀ।
ਮੈਂ ਕਿਹਾ ਅੱਜ ਅੱਜ ਟਰੈਕਟਰ ਲਾਡੀ ਬਾਈ ਨੇ ਕੋਈ ਖੜਾ ਕੇ ਉਰੇ ਛਾਵਾਂ ਆ ਦਰਖਤ ਦੀ ਹਨਾ, ਤਾਂ ਕਰਕੇ ਉਰੇ ਖੜਾਇਆ।
ਸ਼ਾਮ ਆਏ ਉਰੇ। ਹਾਂ, ਮਾਹੌਲ ਠੰਡਾ ਏ।
ਗਰਮੀ ਗਰਮੀ ਸ਼ਾਮੇ ਲੱਭਣੀ ਆਉਣਾ
ਹਾਂ
ਹਾਂ ਬਾਈ, ਲੱਭਣੀ ਮਾਹੌਲ ਠੰਡਾ ਬਾਈ।
ਕਿ ਨਹੀਂ?
ਤੇ ਅਮਨੇ ਵੀਰੇ ਕਿਵੇਂ ਟਰੈਕਟਰ ਵਧੀਆ ਤੈਂ ਤਾਂ ਦੇਖਿਆ ਚਲਾ ਚਲੂ ਕੇ?
ਹਾਂ ਹਾਂ ਵਧੀਆ ਬਾਈ।
ਠੀਕ ਆ। ਤੇ ਬਾਈ ਟਰੈਕਟਰ ਹੈਗਾ ਆਪਣਾ ਮਾਡਲ ਬਾਰਾਂ।
ਬਾਰਾਂ ਬਾਈ।
ਠੀਕ।
ਇਹ ਅਹ, ਜੱਗੂ, ਇਹ ਪਿੱਛੇ ਵਾਲਾ ਪਲਾਂਟਰੀ ਤਾਂ ਨਹੀਂ ਹੈਗਾ ਟਾਇਰ ਇਹਦੇ ਪਿੱਛੇ ਚੱਕੇ?
ਨਹੀਂ ਵੀਰੇ ਇਹ ਨਹੀਂ ਪਲੰਟਰ ਹੈਗਾ।
ਇਹ ਸਿੱਧਾ ਹੈ ਨਾ?
ਹੂੰ
ਲਾਂਡਰੀ ਉਹਦੇ ਵਿੱਚ ਨਾ
ਬਾਰਾਂ ਮਾਡਲ ਆ ਬਾਈ।
ਦੋ ਸੌ ਇਕਤਾਲੀ ਚ ਵੀ ਆਉਂਦਾ।
ਕੰਡੀਸ਼ਨ ਤੁਹਾਡੇ ਟਰੈਕਟਰ ਦੀ ਸਾਹਮਣੇ ਆ, ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਅੱਗੇ ਪਿੱਛੇ ਤੋਂ ਘੁਮਾ ਫਰਾ ਕੇ ਦਿਖਾ ਦੇਣਾ। ਟਰੈਕਟਰ ਕੋਈ ਧੋਤਾ ਵਾ ਨਹੀਂ ਹੈਗਾ, ਟਰੈਕਟਰ ਉਵੇਂ ਹੀ ਖੜਾ ਲਿਬੜਿਆ ਤਿਬੜਿਆ ਬਾਈ।
ਲਾਂਡਰੀ ਤੇ ਉਹਦੇ ਟਰਾਲੀ ਹਾਂ ਹੋ ਗਿਆ ਬਾਈ।
ਠੀਕ ਹੈ ਜੀ। ਬਾਕੀ ਉਹ ਆਪਣੇ ਵੀਰੇ ਟਾਇਰ ਸਹੀ ਕਿੰਨੇ ਕੁ ਪੈਸੇ ਹੋਣਗੇ ਇਹਦੇ?
ਬਾਈ ਟਾਇਰ ਦੇ ਹੋਣਗੇ ਅੱਸੀ ਪਚਾਸੀ ਪੈਸੇ,
ਬਾਈ ਪਚਾਸੀ ਪੈਸੇ ਟਾਇਰ ਆ ਬੀ ਕੇ ਟੀ ਦਾ।
ਅੱਸੀ ਮੰਨ ਕੇ ਚੱਲੋ, ਚੱਲ ਅੱਸੀ ਕੁ ਹੈਗੇ ਆ ਬਾਈ, ਅੱਸੀ ਦਾ ਕਨਫਰਮ ਹੈ,
ਹਾਂ ਠੀਕ ਹੈ, ਟਾਇਰ ਜਮੀ ਨਵਿਆਂ ਵਰਗੇ ਹੀ ਆ। ਹਾਂ
ਅੱਸੀ ਤੋਂ ਉੱਪਰ ਹੀ ਜਾਣੀ ਬਾਈ, ਘੱਟ ਨਹੀਂ ਹੋਊ।
ਪਚਾਸੀ ਪੈਸੇ ਆ ਪੂਰੇ।
ਹਾਂ ਹਾਂ
ਹਾਂ
ਇਹ ਲੋ ਬਾਈ, ਹੁਣ ਤੁਹਾਨੂੰ ਅਮਨਾ ਵੀਰਾ ਟਰੈਕਟਰ ਸਟਾਰਟ ਕਰਕੇ ਦਿਖਾਊਗਾ। ਆਪਣੇ ਵੀਰ ਮਾਰਤਾ ਸਲਫ ਜੀ ਮਾੜੀ ਜੀ।
ਲੈ ਬਾਈ,
ਲੈ ਬਾਈ ਸਟਾਰਟਿੰਗ ਕਰਿਓ ਚੈੱਕ। ਸੈਂਟਰ ਗੇਅਰ ਵਾਲਾ ਬਾਈ ਇਹ, ਇਹਦੇ ਮੈਂ ਸਾਈਡ ਗੇਅਰ ਵੀ, ਸਾਈਡ ਗੇਅਰ ਮੇਰੇ ਨਾਲ ਉੱਚੇ ਮਾਡਲਾਂ ਚ ਆਏ ਤੇ। ਲੋ ਜੀ ਬਾਈ ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ, ਐਨ ਵਧੀਆ ਸਟਾਰਟਿੰਗ ਆ ਪੂਰੀ ਘੈਂਟ। ਠੀਕ ਆ ਬਾਈ। ਚੱਲਿਆ ਚੁੱਲਿਆ ਵਾ ਕਿੰਨਾ?
ਇਹ ਬਾਈ ਚੌਵੀ ਸੌ ਕੁਛ ਚੱਲਿਆ
ਚੌਵੀ ਸੌ ਬਾਈ ਕੁਛ ਘੰਟੇ ਦੱਸਦਾ ਮੀਟਰ ਤੇ ਚੱਲਿਆ ਹੋਇਆ। ਠੀਕ ਆ ਜੀ। ਮੈਂ ਕਰ ਲੈ ਵੀਰੇ ਬੰਦ, ਕਰ ਲੈ ਕਰ ਲੈ ਕਰ ਦੇ।
ਕਰਦੀ ਹੈ
ਲੋ ਬਾਈ ਸਟਾਰਟਿੰਗ ਤੁਹਾਨੂੰ ਚੈੱਕ ਕਰਾਤੀ ਬਾਈ ਬਾਈ ਨੇ। ਤੇ ਹੋਰ ਬਾਈ ਨਵਾਂ ਟਰੈਕਟਰ ਵਿੱਚ ਵਿਕਿਆ ਕਿ ਨਹੀਂ ਕੋਈ?
ਸਟਾਰਟਿੰਗ ਐ ਜਮਾ ਦੀ। ਹਾਂ
ਅੱਛਾ ਚੱਲਦੀ ਹੈ ਗੱਲਬਾਤ।
ਦੋ ਬਵੰਜਾ ਦਸ ਦੀ ਚੱਲਦੀ ਆ, ਇੱਕ ਫੋਰ ਬਾਈ ਫੋਰ, ਇੱਕ ਟੂ ਵੀਲ ਡਰਾਈਵ।
ਅੱਛਾ ਬਾ ਟਰੈਕਟਰ ਵਿਕੇ ਜਾਣੇ ਹੁਣ ਬਾਈ, ਹੈਗਾ ਟਾਈਮ ਆ ਮਹੀਨਾ ਡੇਢ ਮਹੀਨਾ ਟਰੈਕਟਰ ਵਿਕਣ ਦਾ।
ਇੱਕ ਉਹ ਦੇਖ ਬਾਈ ਫੋਨ ਆਇਆ ਵਾ, ਉਹ ਦੇ ਤਾਂ ਟਰਾਈ ਜੀ।
ਠੀਕ ਆ।
ਤੇ ਬਾਕੀ ਬਾਈ ਟਰੈਕਟਰ ਦਾ ਦੱਸ ਦਈਏ, ਰੰਗ ਰੂਪ ਸਾਰਾ ਓਰੀਜਨਲ ਹੈ, ਠੀਕ ਹੈ ਜੀ। ਕਿਸੇ ਪਾਸੇ ਤੇ ਵੀ ਟਰੈਕਟਰ ਨੂੰ ਟੱਚਿੰਗ ਹੋਵੇ, ਕੋਈ ਰੰਗ ਪੇਂਟ ਹੋਇਆ ਹੋਵੇ, ਪੂਰੀ ਗਾਰੰਟੀ ਆ ਬਾਈ।
ਉਹ ਤਾਂ ਯਾਰ ਜੇ ਹੋਊਗੀ ਸਾਫ ਅਗਲੇ ਨੂੰ ਪਤਾ ਲੱਗ ਜਾਂਦੀ ਕਿ ਨਹੀਂ, ਜਿੰਨਾ ਮਰਜ਼ੀ ਅਗਲਾ ਕਿ ਨਹੀਂ ਸਫਾਈ ਨਾਲ ਕੰਮ ਕਰ।
ਹੈਂ ਨਹੀਂ ਅਮਨੇ ਵੀਰੇ, ਜਿਹੜੇ ਜਿਹੜੇ ਕਿਸੇ ਟਰੈਕਟਰ ਨੂੰ ਹੁੰਦੀ ਆ ਨਾ, ਉਹ ਆਪਾਂ ਦੱਸਦੇ ਆ।
ਹੂੰ, ਸਹੀ ਗੱਲ ਆ।
ਜਿੱਦਾਂ ਦੇਖੋ ਬਾਈ, ਆ ਇੱਥੇ ਮਾੜਾ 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 ਰੰਗ ਹੋਇਆ ਵਾ, ਫੇਟ ਜਿਹਾ ਹੋਇਆ ਵਾ, ਠੀਕ ਆ। ਬਾਕੀ ਸ਼ੋਅ ਸ਼ੂ ਦਾ ਰੰਗ ਸਾਰਾ ਓਰੀਜਨਲ ਹੈ ਜੀ, ਘਸਿਆ ਹੋਇਆ ਆ ਬਾਈ ਲਿਖਿਆ ਹੋਇਆ ਸਾਰਾ ਇਹਦਾ।
ਹੋਇਆ ਵਾ ਨਹੀਂ, ਘਸਿਆ ਵਾ ਕਹਿ। Biodata
Engine number, chassis number, model ਦੋ ਸੌ ਇਕਤਾਲੀ, ਪਾਵਰ ਪੀਟੀਓ ਪਾਵਰ ਹੈ ਇਹਦੀ ਸਤਾਈ।
ਆ ਪੀਟੀ ਬਾਬਾ
ਬਾਈ ਜਿਹੜੇ ਵੇਟ ਨੇ ਇਹਨੂੰ ਕੰਪਨੀ ਫਿਟਡ ਆਉਂਦੇ ਨੇ, ਕੋਈ ਲੱਖ ਕਹੀ ਜਾਵੇ ਵੀ ਇਹਦੀ ਵੇਟ ਬਾਅਦ ਚ।
ਦੋ ਸੌ ਇਕਤਾਲੀ ਨੂੰ ਤਾਂ ਕੰਪਨੀ ਫਿਟਡ ਆਉਂਦੇ ਨੇ।
ਮੈਸੀ ਦੇ ਬਾਈ ਸਾਰੇ ਮਾਡਲਾਂ ਨੂੰ ਵੇਟ ਕੰਪਨੀ ਫਿਟਡ ਆਉਂਦੇ ਨੇ।
ਅੱਛਾ, ਦਸ ਪੈਂਤੀ ਨੂੰ ਵੀ
ਹਾਂ, ਸਾਰਿਆਂ ਨੂੰ
ਨੌ ਹਜ਼ਾਰ ਨੂੰ ਵੀ ਲੱਗੇ ਵੇ।
ਸਾਰਿਆਂ ਨੂੰ ਵੇਟ ਆਉਂਦੇ ਨੇ। ਕਈ ਵਾਰ ਕਈ ਮੈਂ ਦੇਖਿਆ ਬਹੁਤ ਬੰਦੇ ਕਹਿੰਦੇ ਅਸੀਂ ਵੇਟ ਪਵਾਏ ਹੋਏ ਆ ਬਾਈ।
ਉਹ ਆਏ ਹੋਏ ਬਾਅਦ ਚ ਨਾ।
ਹਾਂ, ਇਹ ਕੰਪਨੀ ਵੱਲ ਤੇ ਹੀ ਆਉਂਦੇ ਨੇ ਬਾਈ ਇਹਨੂੰ, ਠੀਕ ਆ। ਕਈ ਬੰਦੇ ਲਾ ਵੀ ਲੈਂਦੇ ਨੇ ਆਪਣੇ ਵੇਟ, ਲਾ ਕੇ ਰੱਖ ਲੈਂਦੇ ਨੇ, ਠੀਕ ਆ ਬਾਈ। ਪਿੱਛੋਂ ਚੈੱਕ ਕਰੋ, ਲੋ ਜੀ ਪਿੱਛੋਂ ਬਾਈ ਲਿਫਟ ਲੁਫਟ ਹੁੱਕ ਹੱਕ ਸਾਰਾ ਕੁਝ ਨਾਲ ਦਾ ਹੀ ਆ ਜੀ, ਠੀਕ ਆ। ਬਾਕੀ ਬਾਈ ਟਰੈਕਟਰ ਨੂੰ ਪਾਣੀ ਤੱਕ ਵੀ ਨਹੀਂ ਵੱਜਿਆ, ਦੇਖ ਲਓ ਮਿੱਟੀ ਮੁੱਟੀ ਉਦਾਂ ਹੀ ਪਈ ਆ।
ਉਦਾਂ ਹੀ ਆ।
ਜਿੱਦਾਂ ਟਰੈਕਟਰ ਜ਼ਿਮੀਂਦਾਰ ਦੇ ਘਰੋਂ ਆਇਆ ਉਦਾਂ ਹੀ ਟਰੈਕਟਰ ਆਪਾਂ ਨੇ
ਜੱਗੂ ਬਾਈ ਸਾਡਾ ਹਿੰਮਤੀ ਬਹੁਤ ਆ ਸਫਾਈ ਸਫੂਈ ਦੇ ਮਾਮਲੇ 'ਚ, ਨਹੀਂ ਪਾਣੀ
ਬਾਈ। ਆਏ ਆਮਨੇ ਵੀਰੇ, ਆਏ ਆ ਟਰੈਕਟਰ ਖੜੇ ਬਹੁਤ ਯਾਰ। ਨੰਬਰ ਦੋ ਗੱਲ, ਇੱਥੇ ਕੋਈ ਧੋਣ ਦਾ ਇੰਤਜ਼ਾਮ ਨਹੀਂ, ਨਾ ਕੋਈ ਨੇੜੇ ਤੇੜੇ ਸਰਵਿਸ ਸਟੇਸ਼ਨ ਹੈ।
ਤੁਸੀਂ ਆ ਗਏ ਹੁਣ ਅੱਗੇ ਪਾਣੀ ਮਾਰ ਦਿੰਦੇ
ਅਸੀਂ ਤਾਂ ਜਦ ਕੋਈ ਨਵਾਂ ਟਰੈਕਟਰ ਦੇਣ ਲੱਗਦੇ ਆ, ਜਦ ਵੀ ਬਹੁਤ ਔਖਾ ਪਾਣੀ ਮਾਰ ਕੇ ਲਿਆਉਂਦੇ ਵੀ, ਉਹ ਵੀ ਜੇ
ਜਦ ਮਾਰ
ਪਰ ਵੀ ਪਾਣੀ ਤਾਂ ਮਾਰ
ਸਾਨੂੰ ਅਗਲਾ ਕਹਿ ਦੇਵੇ ਵੀ ਬਾਈ ਪਾਣੀ ਦਾ ਮਾਰ ਦੋ ਲਿਬੜਿਆ ਵਾ ਟਰੈਕਟਰ, ਤਾਂ ਅਸੀਂ ਮਾਰਿਆ, ਨਹੀਂ ਅਸੀਂ ਉਹ ਵੀ ਨਹੀਂ ਮਾਰਦੇ, ਉਹਦੇ ਬਿਨਾਂ ਵੀ ਸਾਰੇ ਦਿੰਦੇ ਆ, ਠੀਕ ਹੈ।
ਜਿੱਥੋਂ ਸਰਦਾ ਸਾਰਦੇ ਜਾਣੀ ਜਿੱਥੋਂ ਸਰਦਾ।
ਹੈਂ ਹਾਂ, ਜਿੰਨਾ ਕੁ ਦੇਣਗੇ ਸਾਤੋਂ ਸਰਦਾ ਅਸੀਂ ਸਾਰਦੇ ਹੀ ਆ।
ਵਧੀਆ ਗੱਲ ਆ, ਪਾਣੀ ਨਹੀਂ ਵੇਸਟ ਕਰਨਾ ਚਾਹੀਦਾ।
ਹਾਂ, ਪਾਣੀ ਨਹੀਂ ਬਾਈ ਜਮਾਂ ਹੀ ਵੇਸਟ ਕਰਦੇ, ਠੀਕ ਆ।
ਸਹੀ ਗੱਲ।
ਲਿਆ ਆਪਾਂ ਕਹਿੰਦੇ ਵੀ ਮਾੜੀ ਸ਼ੋਅ ਚੱਕ ਕੇ ਵੀ ਦਿਖਾ ਦੇ ਬਾਈ, ਚੱਕ ਦੇ ਸ਼ੋਅ, ਆਪਾਂ ਤੁਹਾਡੀ ਪੂਰੀ ਤਸੱਲੀ ਕਰਾ ਦੇਣੀ ਬਾਈ, ਠੀਕ ਹੈ ਜੀ।
ਲੈ
ਲੋ ਬਾਈ ਸ਼ੋਅ ਤੇ ਤਾਂ ਕਿਆ ਦੇਖਣਾ ਬਾਈ, ਟੈਂਕੀ ਇਹਦੇ ਉੱਪਰ ਆ, ਟੈਂਕੀ ਦਾ ਮੇਨ ਇਹਦਾ ਪੰਗਾ ਆਹੀ ਆ।
ਸੋ ਮੈਂ ਕਿਆ ਲਿਖਣਾ
ਬਾਕੀ ਆ ਦੇਖ ਲਓ ਬਾਈ, ਆ ਨਟ ਨੁਟ ਸਾਰੇ ਸੀਲਡ ਹੈ, ਕਿਸੇ ਤੇ ਵੀ ਕਿਸੇ ਨਟ ਨੂੰ।
ਬੈਟਰੀ ਵੀ ਦਿਖਾ ਦੋ ਨਵੀਂ।
ਹਾਂ, ਬੈਟਰੀ ਵੀ ਨਵੀਂ ਰੱਖ ਹੋਈ ਹੋਈ ਆ ਬਾਈ, ਠੀਕ ਆ ਜੀ।
ਦੋ ਹਜ਼ਾਰ ਬਾਈ,
ਬੈਟਰੀ ਜਮਾਂ ਹੀ ਨਵੀਂ ਰੱਖ ਹੋਈ ਹੋਈ ਆ,
ਪੰਦਰਾਂ ਜੂਨ ਦੋ ਹਜ਼ਾਰ ਬਾਈ।
ਠੀਕ ਆ।
ਹੈ ਸਾਰੇ ਘੋੜ ਵਾਲੇ ਦਾ ਪਤਾ ਨਹੀਂ।
ਹਾਂ, ਇਹਦਾ ਬਾਈ ਇਹਦੇ ਪਰ ਤਾਂ ਮੈਨੂੰ ਉਹ ਵੀ ਕੋਈ ਬੈਟਰੀ ਮਾੜੀ ਮੋਟੀ ਮਾੜੀ ਹੋਵੇ ਨਾ ਮੈਸੀ ਤੇ ਤਾਂ ਵੀ ਚੱਲ ਜਾਂਦੀ ਆ।
ਹੂੰ,
ਇਹਦਾ ਇਹਦੀ ਸਟਾਰਟਿੰਗ ਤਾਂ ਉਦਾਂ ਹੀ ਬਹੁਤ ਵਧੀਆ। ਬਾਕੀ ਬਾਈ ਹੁਣ ਤੁਹਾਨੂੰ ਆਪਾਂ ਦੱਸ ਦਈਏ ਟਰੈਕਟਰ ਦਾ ਰੇਟ, ਠੀਕ ਆ ਜੀ।
ਹਾਂਜੀ ਹਾਂਜੀ,
ਲੋਕ ਬੰਦੇ ਨੇ ਕਹਿਣਾ ਬਈ ਉਹੀ ਭਗਾਈ ਮਾਰੀ ਇਹਨੇ, ਰੇਟ ਰੂਟ ਦੱਸਦੇ ਨੇ। ਪਹਿਲਾਂ ਉਹਨੇ ਆਪਾਂ ਰੇਟ ਦੱਸਦੇ ਨਹੀਂ ਤੇ ਵੀਰੇ। ਹਾਂ ਹਾਂ ਠੀਕ ਆ ਬਾਈ, ਬਹੁਤ ਵਧੀਆ ਬਾਈ ਗੱਲ ਕਿਸੇ ਦੇ। ਤੇ ਬਾਈ ਜਿਹੜੀ ਡਿਮਾਂਡ ਕਰਦੇ ਆ ਆਪਾਂ ਤਿੰਨ ਲੱਖ ਸੱਠ ਹਜ਼ਾਰ ਰੁਪਈਆ, ਠੀਕ ਹੈ ਜੀ।
ਬਾਕੀ ਮੌਕੇ ਤੇ ਬਾਕੀ ਬਈ ਮੌ
ਹਾਂ, ਬਾਕੀ ਦਾ ਰੇਟ ਬਾਈ ਜਿਹੜਾ ਮੇਰਾ ਵੀਰ ਆਊਗਾ, ਜਿੰਨਾ ਵੀ ਹੋਇਆ ਮਾਣ ਦਾਣਾ ਮੌਕੇ ਤੇ ਥੋੜਾ ਵੱਧ ਤੇ ਵੱਧ ਕਰ ਦਾਂਗੇ ਆਪਾਂ, ਠੀਕ ਹੈ ਜੀ। ਤੇ ਟਰੈਕਟਰ ਦੀ ਫੁੱਲ ਤਸੱਲੀ ਆ, ਆਪਾਂ ਨਾ ਫਰਜ਼ ਆ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ ਬਾਈ, ਹੈ ਜੀ।
ਭਜਾਈ ਬਹੁਤ ਹੈ ਇਹਨਾਂ ਦੀ। ਮੈਂ ਇਹ ਮੈਸੀ ਦੀ ਵੀ ਦੋ ਸੌ ਇਕਤਾਲੀ ਦੀ ਭਜਾਈ ਬਹੁਤ ਆ।
ਹਾਂ, ਭੱਜਦੇ ਭੁੱਜਦੇ।
ਇੱਕ ਭਜਾਈ, ਇੱਕ ਲਿਫਟ।
ਦੇਖ ਲਾ, ਉਰੇ ਵੀ ਉਹਨੇ ਨੋਜ਼ਲ ਦਿੱਤੇ, ਉਹ ਦਿੱਤੀ ਹੋਈ ਆ ਗਰੀਸ ਕਰਨ ਨੂੰ, ਹਨਾ?
ਹਾਂ, ਸਟੀਅਰਿੰਗ ਨੂੰ।
ਹੂੰ ਲਿਫਟ ਨੂੰ ਵੀ ਉਹਨੇ ਬਹੁਤ ਕਾਮਯਾਬ ਆ ਤੇਰੇ ਕਹਾਣੇ ਟਰੈਕਟਰ, ਲਿਫਟ ਨੂੰ ਵਧੀਆ ਟਰੈਕਟਰ।
ਹਾਂ, ਲਿਫਟ ਨੂੰ। ਕਹਿੰਦੇ ਸਭ ਤੋਂ ਪਹਿਲਾਂ ਜਿਹੜਾ ਇਹਦਾ ਮਾਲਕ ਦਾ ਨਾ, ਫਾਊਂਡਰ ਹੈ ਤੇ ਜਿਹੜਾ, ਉਹਨੇ ਲਿਫਟ ਦੀ ਖੋਜ ਕਰੀ ਸੀ।
ਹਾਂ ਹਾਂ। ਅੱਛਾ।
ਹਾਂ ਹਾਂ,
ਮੈਸੀ ਵਾਲੇ।
ਹੂੰ
ਮੈਸੀ ਵਾਲੇ ਨੇ। ਬਾਕੀ ਫਿਰ ਸਭ ਨੇ ਬਾਕੀ ਕਹਿੰਦੇ ਕਾਪੀ ਕਰੀ।
ਬਾਈ ਹੁਣ ਜਿੱਦਣ ਦਾ ਇਹ ਆਪਣਾ ਏਜੰਸੀ 'ਚ ਆਇਆ, ਹੁਣ ਟਰੈਕਟਰਾਂ ਦਾ ਕਾਫੀ ਜ਼ਿਆਦਾ ਬਾਇਓ ਡਾਟਾ ਇਕੱਠਾ ਕਰ ਰਿਹਾ ਇਹ ਦਿਨ ਪਰ ਦਿਨ।
ਮੈਂ ਦੇਖੀ ਸੀ ਕਿਤੇ ਵੀਡੀਓ ਇਹ, ਕਹਿੰਦਾ ਵੀ ਇਹਨੇ ਇਹਨੇ ਖੋਜ ਕਰੀ ਸੀ ਲਿਫਟ ਦੀ ਸਭ ਤੋਂ ਪਹਿਲਾਂ।
ਅੱਛਾ ਅੱਛਾ, ਠੀਕ ਠੀਕ ਆ ਬਾਈ, ਠੀਕ ਆ ਠੀਕ ਆ।
ਹੂੰ ਐਂ ਤਾਂ ਹੁਣ ਜਿਹੜੇ ਜੌਂਡੀਅਰ ਵਾਲੇ ਤੇ ਪਹਿਲਾਂ ਉਹ ਪਲਾਉ ਵੇਚਦੇ ਹੁੰਦੇ ਸੀ, ਹੈਂਡਮੇਡ ਪਲਾਉ, ਉੱਥੇ ਦੀ ਸ਼ੁਰੂਆਤ ਹੋਈ ਜੌਂਡੀਅਰ ਦੀ
ਹਾਂ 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 ਹਾਂ। ਠੀਕ ਆ
ਕਨੇ ਉਹਦੇ ਵਿੱਚ ਅਮਰੀਕਾ 'ਚ।
ਠੀਕ ਆ ਵੀਰੇ। ਤੇ ਬਾਕੀ ਬਾਈ ਆਪਣਾ ਨੰਬਰ ਵੀ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਤੇ, ਇੱਕ ਵਾਰ ਬੋਲ ਵੀ ਦਿੰਦੇ, ਨੰਬਰ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਸੌ ਨੱਬੇ। ਕਿਸੇ ਨੇ ਵੀ ਮੇਰੇ ਵੀਰ ਨੇ ਇਹਦੇ ਬਾਰੇ, ਟਰੈਕਟਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਟਰੈਕਟਰ ਵੈਸੇ ਆਪਣੇ ਕੋਲ ਹੋਰ ਵੀ ਬਹੁਤ ਖੜੇ ਨੇ, ਤੇ ਕੋਈ ਵੀ ਇਨਕੁਆਇਰੀ ਲੈਣੀ ਆ ਤਾਂ ਬਾਈ ਇਹ ਨੰਬਰ ਤੇ ਫੋਨ ਕਰਕੇ ਲੈ ਸਕਦਾ ਜੀ।
ਬਾਈ ਦੁਬਾਰੇ, ਬਾਈ ਦੁਬਾਰੇ ਬੋਲੀ ਨੰਬਰ ਹੈ ਬਾਈ।
ਠੀਕ ਹੈ ਜੀ।
ਬਾਈ
ਤੇ ਬਾਕੀ ਬਾਈ ਜੇ ਕਿਸੇ ਨੇ ਕੋਈ ਵਿੱਚ ਵੀ ਟਰੈਕਟਰ ਦੇਣਾ ਹੋਇਆ ਉਹਨੇ ਪੁਰਾਣਾ ਵੀਰੇ, ਉਹ ਵੀ ਰੱਖ ਲਾਂਗੇ ਆਪਾਂ। ਕਈ ਵਾਰ ਜ਼ਿਮੀਂਦਾਰ ਆਪਾਂ ਨੂੰ ਫੋਨ ਕਰਦੇ, ਬਾਈ ਸਾਡੇ ਕੋਲ ਪੁਰਾਣਾ ਟਰੈਕਟਰ ਹੈ, ਠੀਕ ਨਹੀਂ, ਵਿੱਚ ਦੇ ਕੇ ਆਏ ਆ, ਨਾਲੇ ਤਾਂ ਮਾੜੀ ਮੋਟੀ ਵਿੱਚ ਪੈਸਿਆਂ ਦੀ ਹੋ ਜਾਂਦੀ ਐਡਜਸਟਮੈਂਟ ਹੋ ਜਾਂਦੀ ਅਗਲੇ, ਠੀਕ ਨਹੀਂ।
ਹੂੰ ਹਾਂ, ਸਹੀ ਗੱਲ।
ਹਾਂ, ਪੁਰਾਣਾ ਟਰੈਕਟਰ ਵੀ ਰੱਖ ਲਾਂਗੇ ਬਾਈ। ਵੈਸੇ ਤਾਂ ਇਹ ਵੀ ਟਰੈਕਟਰ ਪੁਰਾਣਾ ਹੀ ਹੈ ਬਾਈ, ਇਹ ਕਿਹੜੇ ਨਵਾਂ ਹੈ। ਯਾਨੀ ਕਿ ਬਾਕੀ ਦਾ ਬਾਈ ਜਿੱਦਾਂ ਏਜੰਸੀ ਵਾਲੇ ਆਪਣੇ ਸਿਰਫ ਨਵੇਂ 'ਚ ਪੁਰਾਣਾ ਰੱਖਦੇ ਆ, ਆਪਾਂ ਬਾਈ ਪੁਰਾਣੇ 'ਚ ਵੀ ਪੁਰਾਣਾ ਰੱਖ।
ਪੁਰਾਣੇ ਚ ਪੁਰਾਣਾ ਰੱਖ।
ਹਾਂ, ਠੀਕ ਹੈ ਜੀ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਰਹਿੰਦੀ ਹੋਵੇ ਬਾਈ, ਆਪਾਂ ਨਾ ਦੱਸੀ ਹੋਵੇ, ਉਹ ਫੋਨ ਕਰਕੇ ਲੈ ਲਿਓ। ਮਾਡਲ ਬਾਰਾਂ ਜੀ, ਨੰਬਰ ਪੀ ਬੀ ਗਿਆਰਾਂ ਹੈ, ਠੀਕ ਹੈ ਜੀ। ਟਾਇਰ ਟੂਰ ਤੁਹਾਨੂੰ ਆਪਾਂ ਸਾਰਾ ਕੁਝ ਦੱਸਤਾ, ਵੀਡੀਓ ਦਿਖਾਤੀ ਬਾਈ, ਸਟਾਰਟ ਕਰਕੇ ਦਿਖਾਤਾ। ਤੇ ਬਾਕੀ ਇੱਕ ਬਾਈ ਸਾਨੂੰ ਆ ਵੀ ਟਰੈਕਟਰ ਆਉਣੇ ਆ ਵੀਰੇ, ਆ ਜਾ ਬੜਾ ਆ ਵੀ ਦਿਖਾ ਦਈਏ Swaraj. ਇੱਕ ਆਹ ਟਰੈਕਟਰ ਵੀ ਖੜਾ ਬਾਈ Swaraj ਵਾਲੇ ਵੀਰਾਂ ਕੋਲ। ਇਹ ਮਾਡਲ ਹੈਗਾ ਜੀ ਅਠਾਰਾਂ ਬਾਈ, ਅਠਾਰਾਂ ਮਾਡਲ ਹੈ। ਇਹਦਾ ਹੁਣ ਹਿਸਾਬ ਦਾ ਪਤਾ ਪਤਾ ਨਹੀਂ ਬਾਈ ਕਿਆ ਇਹ ਰੋਪੜੇ ਖੜਾ ਏਜੰਸੀ ਦੇ ਵਿੱਚ। ਲੋ ਜੀ, ਇੱਕ ਇਹਨਾਂ ਕੋਲ four by four by four ਖੜਾ ਬਾਈ। ਆ ਦੇਖੋ ਟਰੈਕਟਰ, ਕਾਹਨੂੰ ਕਹਿੰਦੇ ਬਾਈ, ਨਰਾਈ ਅੱਗੇ ਲੱਗਦਾ ਐਨ ਪੂਰਾ। ਹੁਣ ਬਾਈ ਇੱਕ ਇਹਨਾਂ ਨੇ ਬਹੁਤ ਵਧੀਆ ਜਿਹੜਾ ਕੰਮ ਕਰਿਆ, ਜਿਹੜਾ ਇਹ ਸਪੀਡਾਂ ਦੇ ਵਿੱਚ ਕਰਤਾ। ਪਹਿਲਾਂ ਇਹਦੇ ਵਿੱਚ ਆਪਸ਼ਨ ਨਹੀਂ ਤੇ ਆਉਂਦੀ ਥ੍ਰੀ ਸਪੀਡ ਦੀ, ਹੁਣ ਕੰਪਨੀ ਨੂੰ ਥ੍ਰੀ ਸਪੀਡ ਦੇ ਵਿੱਚ ਦੇਣ ਲੱਗ ਗਈ ਬਾਈ। ਪਹਿਲਾਂ ਇਹ ਸਿਰਫ ਦੋ ਸਪੀਡਾਂ 'ਚ ਆਉਂਦਾ ਸੀਗਾ, ਠੀਕ ਹੈ ਜੀ, ਸੋਲਾਂ ਨੌ ਅਠਾਈ ਦੇ ਟਾਇਰਾਂ ਵਿੱਚ, ਸਾਈਡ ਗੇਅਰ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਬਾਈ Swaraj ਬਾਰੇ ਤਾਂ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ ਹੈਗੇ, ਵਧੀਆ ਲੋਕਾਂ ਦੇ ਬਹੁਤ ਭਰੋਸੇਮੰਦ ਟਰੈਕਟਰ ਹੈ। ਅੱਖਾਂ ਮੀਚ ਕੇ ਜ਼ਿਮੀਂਦਾਰ ਟਰੈਕਟਰ ਲੈਂਦਾ ਬਾਈ ਇਹਨੂੰ। ਠੀਕ, ਬਾਕੀ ਚਲੋ ਟਰੈਕਟਰ ਸਾਰੇ ਹੀ ਆਪਣੀ ਜਗ੍ਹਾ ਵਧੀਆ ਨੇ, ਕੋਈ ਮਾੜਾ ਨਹੀਂ ਹੈਗਾ ਟਰੈਕਟਰ, ਪਰ ਆਪਣੇ ਜਾਣੀ ਕਿ ਜਿਹੜੀ ਬੈਲਟ ਆ ਸਾਡੀ, Swaraj ਸਭ ਦਾ ਪਸੰਦੀਦਾ ਟਰੈਕਟਰ ਮੰਨਿਆ ਗਿਆ ਬਾਈ, ਠੀਕ ਹੈ ਜੀ।
ਬਾਕੀ ਏਜੰਸੀਆਂ ਸਾਡੇ ਕੋਲ ਵੈਸੇ ਆਪਣੇ ਸਾਰੀਆਂ, ਆਪਾਂ ਸਾਰੇ ਟਰੈਕਟਰਾਂ ਦੀ ਸਿਫਤਾਂ ਕਰਦੇ ਆ ਮਨੇ ਵੀਰੇ, ਕਰਦੇ ਕਿ ਨਹੀਂ ਕਰਦੇ ਸਾਰੇ ਟਰੈਕਟਰਾਂ ਦੀ ਸਿਫਤਾਂ?
ਬਾਈ ਬੰਪਰ ਦੇ ਕਿੰਨਾ ਤਕੜਾ ਲੱਗਿਆ ਬਾਈ। ਦੇਖ, ਸਾਰੇ ਟਰੈਕਟਰ ਆਪਣੀ ਆਪਣੀ ਜਗ੍ਹਾ ਸਹੀ ਆ, ਠੀਕ ਆ, ਟਰੈਕਟਰਾਂ ਪਿੱਛੇ ਨਾ ਲੜੋ,
ਹਾਂ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਾਈ ਬਹੁਤ ਸਾਰੇ ਜਿਹੜੇ ਅੱਜ ਕੱਲ੍ਹ ਦੇ।
ਜਿਹਨੂੰ ਜਿਹੜਾ ਫਿੱਟ ਲੱਗਦਾ।
ਹਾਂ
ਹੁਣ ਮੈਂ ਆਪਾਂ ਰੀਲਾਂ ਦੇਖਦੇ ਆ, Swaraj ਵਾਲੇ ਹੋਲੈਂਡ ਵਾਲੇ ਦੀ ਉਹ ਕਰੀ ਜਾਂਦੇ ਆ, ਹੈਨਾ, ਹੋਲੈਂਡ ਵਾਲੇ Swaraj ਵਾਲੇ ਦੀ ਕਰੀ ਜਾਂਦੇ ਆ।
ਹਾਂ, ਬਹੁਤ ਬਾਈ ਆਪਸ ਵਿੱਚ ਲੜੀ ਆ, ਆਪਸ ਵਿੱਚ ਲੜੀ ਜਾਂਦੇ ਨੇ ਬਾਈ।
ਹਾਂ, ਐਂ ਨਹੀਂ ਐਂ ਨਹੀਂ ਕਰਨਾ ਚਾਹੀਦਾ।
ਹਾਂ,
ਜੇਬਾਂ 'ਚ ਚੱਲਣਾ ਇਹਨਾਂ ਨੇ ਯਾਰ, ਨਹੀਂ ਟਰੈਕਟਰਾਂ ਪਿੱਛੇ ਲੜਾਈ ਕਰਕੇ ਕੀ ਮਿਲਦਾ?
ਉਹੀ ਗੱਲ ਆ ਬਾਈ, ਉਹੀ ਚੱਕਰ ਆ, ਕੋਈ ਫਾਇਦਾ ਨਹੀਂ ਹੈਗਾ। ਉਹ ਬੰਦ ਕਰ ਲਾ ਬਾਬੇ,
ਹਾਂ, ਹੁਣ ਦੇਖ ਲੈ, ਆਪਣੇ ਕੋਲ ਸਾਰੀਆਂ ਵੈਰਾਈਟੀਆਂ ਖੜੀਆਂ ਫੇਰ।
ਸਾਰੇ ਹੀ ਸਾਰੇ ਹੀ ਬਾਈ। ਤੇ ਬਾਈ ਅੱਜ ਜਿਹੜਾ ਆਪਣੇ ਕੋਲ ਦੱਸਦੀ ਜਿਹੜਾ ਏਸ ਟਰੈਕਟਰ ਦਾ ਮਨੇ ਵੀਰੇ, ਉਹ ਵੀ ਅੱਜ ਆਪਣੇ ਵੀਰ ਲੈ ਗਏ।
ਉਹ ਵੀ ਵਿਕ ਗਿਆ। ਹਾਂ, ਉਹ ਵੀ ਬੰਦੇ ਵੀਡੀਓ ਦੇਖ ਕੇ ਹੀ ਆਏ ਤੇ ਬਾਈ ਉਹ।
ਹੁਣ ਮੈਂ ਅੱਜ ਬਾਈ ਹੈ ਨਹੀਂ ਤਾਂ ਹੁਣ ਪਤਾ ਨਹੀਂ ਤਾਂ ਕੌਣ ਤੇ ਬਾਈ ਨਹੀਂ।
ਹੂੰ
ਧੰਨਵਾਦ ਬਾਈ, ਬਾਈ ਨਾਲ ਤਾਂ ਵੀਡੀਓ ਨਹੀਂ ਬਣੀ, ਨਹੀਂ ਆਪਾਂ ਵੀਡੀਓ ਵੀ ਬਣਾਉਣੀ ਸੀ।
ਬਾਈ ਇਹ ਚੰਡੀਗੜ੍ਹ ਘੁੰਮਣ ਗਿਆ ਪਤਾ ਨਾ, ਘੁੰਮਣ ਗਿਆ ਤਾ ਬਾਈ।
ਚੰਡੀਗੜ੍ਹ ਗਏ ਤੇ ਬਾਈ ਅੱਜ ਘੁੰਮਣ ਨਹੀਂ ਤਾਂ ਗਿਆ, ਕੰਮ ਗਿਆ ਤਾਂ ਜ਼ਰੂਰੀ ਕੋਈ।
ਅੱਛਾ,
ਹਾਂ ਤੇ ਹਾਂ ਯਾਰ ਬਾਈ ਕਿਆ ਕਰੀਏ, ਹੁਣ ਜਾਣਾ ਪੈਂਦਾ।
ਜਾਣਾ ਚਾਹੀਦਾ, ਵਧੀਆ ਗੱਲ ਆ।
ਤੇ ਬਾਕੀ ਅਮਨੇ ਵੀਰੇ ਠੀਕ ਆ ਹੈ ਫਿਰ। ਬਾਕੀ ਬਾਈ ਟਰੈਕਟਰ ਆਪਣੇ ਕੋਲ ਹੋਰ ਖੜੇ ਨੇ ਸੈਕਿੰਡ ਹੈਂਡ, ਤੁਹਾਨੂੰ ਇੱਕ ਵਾਰ ਦੂਰੋਂ ਦਿਖਾ ਦਿੰਦੇ ਆਪਾਂ।
ਓਕੇ
ਕੋਲ ਤਾਂ ਹੁਣ ਜਾ ਕੇ ਇਕੱਲੇ ਇਕੱਲੇ ਬਾਈ ਕਾਹਨੂੰ ਦਿਖਾਉਣੇ ਆ, ਵੀਡੀਓ ਲੰਬੀ ਹੋ ਜਾਣੀ ਆ। ਕਈ ਟਰੈਕਟਰ ਖੜੇ ਨੇ ਆਪਣੇ ਕੋਲ ਪੁਰਾਣੇ, ਉਹ ਦੇਖੋ ਜੀ। ਲਓ ਜੀ, ਮੈਸੀ ਮਹਿੰਦਰਾ ਸੱਤ ਸੌ ਪੈਂਤੀ, Swaraj four ਬਾਈ four, ਕਈ ਟਰੈਕਟਰ ਉੱਧਰ ਵੀ ਖੜੇ ਨੇ ਬਾਈ, ਬਾਹਰ ਨਹੀਂ ਕੱਢੇ ਹੈਗੇ, ਠੀਕ ਹੈ ਜੀ। ਤੇ ਬਾਕੀ ਕਿਸੇ ਨੇ ਵੀ ਮੇਰੇ ਵੀਰ ਨੇ ਕੋਈ ਵੀ ਪੁਰਾਣਾ ਸੈਕਿੰਡ ਹੈਂਡ ਟਰੈਕਟਰ ਲੈਣਾ ਹੁੰਦਾ ਜੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਬਾਕੀ ਨਵਿਆਂ ਦੀ ਡੀਲਰਸ਼ਿਪ ਸਭ ਨੂੰ ਪਤਾ ਹੀ ਆ ਬਾਈ, ਨਵੇਂ ਆਪਣੇ ਕੋਲ ਇੰਡੋ ਫਾਰਮ ਟਰੈਕਟਰਾਂ ਦੀ ਡੀਲਰਸ਼ਿਪ ਹੈ। ਆਪਣੇ ਕੋਲ ਹਰੇਕ ਤਰ੍ਹਾਂ ਦਾ ਪੈਂਤੀ ਚਾਲੀ ਪਾਵਰ ਤੋਂ ਲੈ ਕੇ ਸੱਠ ਐਚ ਪੀ, ਪੈਂਹਠ ਐਚ ਪੀ ਤੱਕ ਦਾ ਟਰੈਕਟਰ ਹੁੰਦਾ ਬਾਈ ਖੜਾ ਅਵੇਲੇਬਲ।
ਬਾਈ, ਕੀਤਾ ਬਾਬਾ
ਤੇ ਆਪਣਾ ਤੀਹ ਪਚਵੰਜਾ ਚਾਰ ਸਪੀਡਾਂ ਵਾਲਾ, ਠੀਕ ਹੈ ਜੀ। ਆਪਣਾ ਤੀਹ ਪਚਵੰਜਾ ਡੀ ਆਈ ਦੋ ਸਪੀਡਾਂ ਵਾਲਾ, ਉਹਦੇ ਬਾਅਦ ਤੀਹ ਸੱਠ ਹੈ, ਠੀਕ ਹੈ ਜੀ। ਸਾਰੇ ਮਾਡਲ ਹੁੰਦੇ ਨੇ ਲਗਭਗ, ਜਿਹਨੇ ਵੀ ਜਿਹੜਾ ਵੀ ਮਾਡਲ ਲੈਣਾ ਉਹ ਆਪਣੇ ਕੋਲ ਖੜਾ, ਯਾਨੀ ਕਿ ਚਾਰ ਪੰਜ ਟਰੈਕਟਰ ਹੁੰਦੇ ਹੀ ਨੇ।
ਜੱਗੂ ਹੈ, ਜੱਗੂ ਬਾਈ, ਐਦਾ ਕਿਆ ਮਤਲਬ ਆ?
ਹਾਂਜੀ ਵੀਰੇ, ਕਿਹੜਾ ਵੀਰੇ? ਸੀ ਮੈਸ਼ ਇਹਦਾ ਵੀਰੇ ਗੇਅਰ ਦੂਆ ਏ,
ਕਿਹੜਾ
ਕਿਆ ਕਹਿੰਦੇ ਉਹਨੇ, ਸਿੰਕਰੋ ਮੈਸ਼ ਗੇਅਰ ਆ, ਸਿੰਕਰੋ ਮੈਸ਼ ਉਹ ਉਹਦਾ ਮਤਲਬ ਆ।
ਸਿੰਕਰੋਮੈਸ਼ ਗੇਅਰ ਆ ਇਹ ਤਾਂ ਜੌਂਡੀਅਰ ਚ ਆਉਂਦਾ।
ਕਦੇ ਜੌਂਡੀਅਰ 'ਚ ਆ ਸਕਦਾ ਯਾਰ, ਇਹ 'ਚ ਨਹੀਂ ਆ ਸਕਦਾ ਹੈਗਾ।
ਸਿੰਕਰੋਮੈਸ਼ ਪਤਾ ਕਿਹੜਾ ਹੁੰਦਾ ਜੱਗੂ?
ਲਿਆ ਤੇਰਾ ਹੈਂ।
ਪਤਾ ਕਿਹੜਾ ਹੁੰਦਾ ਸਿੰਕਰੋਮੈਸ਼?
ਹਾਂ
ਸਿੰਕਰੋਮੈਸ਼ ਦੇ ਵਿੱਚ ਮੈਂ ਰਹਿਣ ਦੇ, ਮੈਂ ਨਹੀਂ ਹੁਣ ਦੱਸਣਾ, ਹੁਣ ਨਹੀਂ ਦੱਸਣਾ ਸਾਲਿਆ, ਮੈਂ ਤੈਨੂੰ ਦੱਸਣਾ ਦਿੰਦਾ।
ਬਾਈ ਹੁਣ ਅਲਝ ਗਿਆ, ਪਹਿਲਾਂ ਦੱਸ।
ਉਹ ਅੜਦਿਆ ਨਹੀਂ, ਮੈਂ ਤੈਨੂੰ ਤਾਂ ਆਫ ਕੈਮਰਾ ਦੱਸਣਾ ਤਾਂ ਜੇ ਜੇ ਗਲਤੀ ਹੋ ਜੇ ਵਿੱਚ ਬੰਦੇ ਨੇ ਮੁੜ ਕੇ ਗਾਲਾਂ ਕੱਢਣ ਲੱਗ ਜਾਣੀਆਂ ਵੀ ਇਹਨੂੰ ਸਾਲੇ ਨੂੰ ਪਤਾ ਕਰਕੇ ਨਹੀਂ।
ਚੱਲ ਆਓ, ਚੱਲ ਚੱਲ ਆਫ ਕੈਮਰਾ ਦੱਸ ਦੇ, ਉਧਰ ਨੂੰ ਆ, ਦੱਸ ਦੇ ਹੁਣ।
ਕੈਮਰਾ ਬੰਦ ਕਰ, ਫੇਰ ਦੱਸੂਗਾ।
ਨਹੀਂ ਆਉਣਾ, ਰਹਿਣ ਦੇ। ਬਾਕੀ ਬਾਈ ਕਿਸੇ ਨੇ ਜੌਂਡੀਅਰ ਤੇ ਕੋਈ ਸਾਡੇ ਏਰੀਏ 'ਚ ਜੌਂਡੀਅਰ ਲੈਣਾ ਦਾ ਚਾਹਵਾਨ ਆ ਤਾਂ ਅਮਨ ਵੀਰ ਨੂੰ ਕੰਟੈਕਟ ਕਰਿਓ ਬਾਈ, ਤੁਹਾਨੂੰ ਬਾਈ ਬਿਲਕੁਲ ਜਾਇਜ਼ ਰੇਟ ਨੂੰ ਟਰੈਕਟਰ ਦਊਗਾ। ਅਮਨ ਦਊਗਾ ਬਾਈ ਕਿ ਨਹੀਂ?
ਪੱਕਾ ਜੀ, ਪੱਕਾ।
ਹੈਂ ਠੀਕ ਆ।
ਹੂੰ।
ਬਾਕੀ ਬਾਈ ਇਹਨਾਂ ਨੇ ਦੇਣੇ ਇੱਕ ਦੋ ਟਰੈਕਟਰ ਇੱਕ ਦੋ ਦਿਨ ਦੇ ਵਿੱਚ ਵਿੱਚ, ਗੱਲਬਾਤ ਹੋਈ ਹੋਈ ਇਹਨਾਂ ਦੀ, ਠੀਕ ਹੈ ਜੀ। ਬਾਕੀ ਇੱਕ ਬਾਈ ਆਪਣੇ ਕੋਲ ਸਟੈਂਡਰਡ ਵੀ ਆਇਆ, ਸਟੈਂਡਰਡ ਵੀ ਤੁਹਾਨੂੰ ਦਿਖਾ ਦਈਏ। ਆ ਲਓ ਜੀ, ਬਾਰਾਂ ਮਾਡਲ ਹੈ ਜੀ, ਮੈਂ ਚੌਦਾਂ ਮਾਡਲ ਸਟੈਂਡਰਡ, ਨਾਲ ਦੇ ਟਾਇਰਾਂ ਤੇ।
ਠੀਕ ਹੈ ਜੀ, ਘੈਂਟ ਟਰੈਕਟਰ ਆ ਪੂਰਾ ਐਨ, ਟਾਇਰ ਟੂਰ ਨਾਲ ਦਾ ਹੀ ਆ।
ਹਾਂ ਹੈ।
ਤੇ ਬਾਕੀ ਠੀਕ ਆ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਜਿਹੜੇ ਵੀ ਚੈਨਲ ਤੇ ਨਵੇਂ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਹੋਰ ਵੀਡੀਓ ਦੇਖਣ ਵਾਸਤੇ। ਤੇ ਮਿਲਦੇ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।